ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਜਾਣੀ A Mera Punjab ਵਿੱਚ ਤੇ ਤੁਹਾਡੇ ਆਪਣੇ ਹੋਸਟ ਜਾਣੀ ਬਾਬਾ ਵਿੱਕੀ ਵੱਲੋਂ। ਦੋਸਤੋ, ਜਿਹੜੇ ਦੋਸਤਾਂ ਨੇ ਅਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਲਾਲ ਬਟਨ ਦੱਬ ਕੇ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਵਾਲਾ ਜਿਹੜਾ ਬਟਨ ਆ ਵੀਰੇ, ਉਹਨੂੰ ਜ਼ਰੂਰ ਦੱਬ ਦਿਓ ਤਾਂ ਜੋ ਸਭ ਤੋਂ ਪਹਿਲਾਂ ਤੁਹਾਡੇ ਤੱਕ ਫਨੀ ਚੁਟਕਲੇ ਪਹੁੰਚ ਸਕਣ। ਸ਼ੁਰੂ ਕਰਦੇ ਹਾਂ ਜੀ ਫਨੀ ਚੁਟਕਲਿਆਂ ਦਾ ਦੌਰ। ਕਈ ਬੰਦੇ ਗੱਲ ਕਰਦੇ ਕਰਦੇ ਇੰਨੇ ਭਾਵੁਕ ਹੋ ਜਾਂਦੇ ਨੇ ਵੀ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਕੀ ਕਹਿਣਾ ਸੀ ਤੇ ਕੀ ਕਹੀ ਜਾਂਦੇ ਹਾਂ। ਐਦਾਂ ਹੀ ਇੱਕ ਬੰਦਾ ਆਤਮ ਹੱਤਿਆ ਤੇ ਭਾਸ਼ਣ ਦੇਣ ਲੱਗ ਗਿਆ। ਉਹ ਬੋਲਣ ਲੱਗ ਗਿਆ, ਕਹਿੰਦਾ ਆਤਮ ਹੱਤਿਆ ਜਿਹੜੀ ਹੈ ਬਹੁਤ ਹੀ ਮਾੜੀ ਚੀਜ਼ ਹੈ। ਆਤਮ ਹੱਤਿਆ ਕਰਨ ਵਾਲਾ ਬੰਦਾ ਬੁਜ਼ਦਿਲ ਮੰਨਿਆ ਜਾਂਦਾ ਗਾ। ਆਤਮ ਹੱਤਿਆ ਜਿਹੜੀ ਕਾਨੂੰਨ ਦੀਆਂ ਨਜ਼ਰਾਂ 'ਚ ਤਾਂ ਇੱਕ ਜੁਰਮ ਹੈ ਹੀ ਹੈ, ਉਹਨੂੰ ਇੱਕ ਪਾਪ ਵੀ ਮੰਨਿਆ ਜਾਂਦਾ, ਤੇ ਜਿਹੜਾ ਰੱਬ ਦੀ ਦਰਗਾਹ 'ਚ ਆਤਮ ਹੱਤਿਆ ਕਰਨ ਵਾਲੇ ਨੂੰ ਇੱਕ ਪਾਪੀ ਮੰਨਿਆ ਜਾਂਦਾ ਗਾ। ਆਤਮ ਹੱਤਿਆ ਕਰਨ ਨਾਲੋਂ ਤਾਂ ਬੰਦਾ ਖੁਦ ਨੂੰ ਗੋਲੀ ਮਾਰ ਲੇ। ਸੈਲਫ ਕੌਨਫੀਡੈਂਸ ਦੀ ਗੱਲ ਕਰਦੇ ਆ। ਕਈ ਬੰਦਿਆਂ ਦਾ ਤਾਂ ਸੈਲਫ ਕੌਨਫੀਡੈਂਸ ਇੰਨਾ ਹੁੰਦਾ ਵੀ ਦੂਜਾ ਬੰਦਾ ਉਹਦਾ ਕੌਨਫੀਡੈਂਸ ਦੇਖ ਕੇ ਹੈਰਾਨ ਹੀ ਰਹਿ ਜਾਂਦਾ। ਇੱਕ ਵਾਰ ਇੱਕ ਮਿਸਤਰੀ ਦੇ ਕੰਮ ਤੋਂ ਖੁਸ਼ ਹੋ ਕੇ ਇੱਕ ਬੰਦੇ ਨੇ ਉਹਨੂੰ ਹਜ਼ਾਰ ਰੁਪਇਆ ਦਿੱਤਾ। ਕਹਿੰਦਾ ਲੈ ਵੀ ਮਿਸਤਰੀ, ਹਜ਼ਾਰ ਰੁਪਇਆ ਚੱਕ, ਤੂੰ ਵੀ ਕੀ ਯਾਦ ਕਰੇਗਾ, ਤੇਰਾ ਬਹੁਤ ਵਧੀਆ ਕੰਮ ਸੀ। ਉਹ ਬੰਦਾ ਕਹਿੰਦਾ ਲੈ ਵੀ ਮਿਸਤਰੀ, ਅੱਜ ਐਂ ਕਰੀਂ, ਅੱਜ ਭਰਜਾਈ ਨੂੰ ਵਧੀਆ ਜਿਹੀ ਫਿਲਮ ਦਿਖਾ ਕੇ ਲੈ ਕੇ ਆਈਂ ਤੇ ਸ਼ਾਮ ਨੂੰ ਵਧੀਆ ਜਿਹੇ ਰੈਸਟੋਰੈਂਟ 'ਚ ਉਹਨੂੰ ਰੋਟੀ ਖਵਾ ਕੇ ਲੈ ਕੇ ਆਈਂ। ਮਿਸਤਰੀ ਚਲਿਆ ਗਿਆ। ਸ਼ਾਮ ਨੂੰ ਉਹ ਬੰਦੇ ਦੇ ਘਰ ਦੀ ਬੈਲ ਵੱਜੀ ਤਾਂ ਜਦੋਂ ਬੰਦੇ ਨੇ ਗੇਟ ਖੋਲ੍ਹਿਆ ਤਾਂ ਦੇਖਿਆ ਮਿਸਤਰੀ ਚਿੱਟੇ ਕੱਪੜੇ ਪਾ ਕੇ ਗੇਟ 'ਚ ਖੜਾ। ਤਾਂ ਉਹ ਬੰਦੇ ਨੇ ਮਿਸਤਰੀ ਨੂੰ ਸਿਰ ਤੋਂ ਲੈ ਕੇ ਪੈਰਾਂ ਤਾਈਂ ਦੇਖਿਆ ਤੇ ਮਿਸਤਰੀ ਨੂੰ ਕਹਿੰਦਾ, ਹਾਂ ਵੀ ਮਿਸਤਰੀ, ਕਿਵੇਂ ਆਇਆ ਸੀ? ਮਿਸਤਰੀ ਅੱਗੋਂ ਪਤਾ ਕੀ ਕਹਿੰਦਾ? ਕਹਿੰਦਾ ਕੁਛ ਨਹੀਂ, ਮੈਂ ਤਾਂ ਭਰਜਾਈ ਨੂੰ ਲੈਣ ਆਇਆ ਸੀ। ਇੱਕ ਔਰਤ ਦੁਸਹਿਰੇ ਵਾਲੇ ਦਿਨ ਜੀਭ ਬਾਹਰ ਕੱਢ ਕੇ ਉੱਤੇ ਸੰਧੂਰ ਤੇ ਚੌਲਾਂ ਦੇ ਦਾਣੇ ਧਰੀ ਜਾਵੇ। ਤਾਂ ਉਹਦੇ ਘਰ ਵਾਲੇ ਨੇ ਦੇਖਿਆ ਵੀ ਇਹ ਕੀ ਕਰੀ ਜਾਂਦੀ ਹੈ। ਉਹਦੇ ਘਰ ਵਾਲਾ ਕਹਿੰਦਾ, ਭਾਗਵਾਨੇ, ਆਹ ਕੀ ਕਰੀ ਜਾਂਦੀ ਹੈ ਤੂੰ, ਜੀਭ ਤੇ ਚੌਲਾਂ ਦੇ ਦਾਣੇ ਤੇ ਸੰਧੂਰ ਕਿਉਂ ਲਾਈ ਜਾਂਦੀ ਹੈ? ਕਹਿੰਦੀ ਤੁਹਾਨੂੰ ਨਹੀਂ ਪਤਾ। ਉਹਦੇ ਘਰ ਵਾਲਾ ਕਹਿੰਦਾ ਕੀ ਕੀ ਨਹੀਂ ਪਤਾ? ਕਹਿੰਦੀ ਅੱਜ ਦੁਸਹਿਰਾ ਹੈਗਾ। ਪਤੀ ਕਹਿੰਦਾ ਹਾਂ ਦੁਸਹਿਰਾ, ਪਰ ਤੂੰ ਆਹ ਕੀ ਕਰੀ ਜਾਂਦੀ ਹੈ? ਕਹਿੰਦੀ ਮੈਂ ਸ਼ਸਤਰ ਪੂਜਾ ਕਰਦੀ ਹਾਂ। ਇੱਕ ਥਾਂ ਤੇ ਇੱਕ ਫੰਕਸ਼ਨ ਚੱਲੀ ਜਾਵੇ। ਜਿਹੜਾ ਬੰਦਾ ਫੰਕਸ਼ਨ ਕਰਾ ਰਿਹਾ ਸੀ ਉਹਨੇ ਸੋਚਿਆ ਵੀ ਯਾਰ ਇੰਨਾ ਇਕੱਠ, ਇੰਨੇ ਤਾਂ ਮੈਂ ਕਾਰਡ ਹੀ ਨਹੀਂ ਵੰਡੇ ਜਿੰਨਾ ਇਕੱਠ ਹੋਇਆ ਪਿਆ ਗਾ। ਚਲੋ ਬੰਦੇ ਦੇ ਦਿਮਾਗ 'ਚ ਇੱਕ ਸਕੀਮ ਆਈ। ਉਹ ਮਾਈਕ ਲੈ ਕੇ ਸਟੇਜ ਤੇ ਚੜ੍ਹ ਗਿਆ। ਉਹ ਕਹਿੰਦਾ ਵੀ ਐਂ ਕਰੋ, ਜਿਹੜੇ ਕੁੜੀ ਵਾਲੇ ਨੇ ਉਹ ਮੇਰੇ ਖੱਬੇ ਪਾਸੇ ਆ ਜਾਓ। ਚਲੋ ਪੱਚੀ ਤੀਹ ਜਾਣੇ ਖੱਬੇ ਪਾਸੇ ਆ ਗਏ। ਕਹਿੰਦਾ ਐਂ ਕਰੋ, ਹੁਣ ਜਿਹੜੇ ਮੁੰਡੇ ਵਾਲੇ ਨੇ ਉਹ ਮੇਰੇ ਸੱਜੇ ਪਾਸੇ ਆ ਜਾਓ। ਪੰਜਾਹ ਪਚਵੰਜਾ ਜਾਣੇ ਖੱਬੇ ਪਾਸੇ ਆ ਗਏ। ਉਹ ਬੰਦੇ ਨੇ ਡਾਂਗ ਲੈ ਲਈ, ਦੇ ਤੇਰੇ ਦੀ ਲੈ ਤੇਰੇ ਦੀ, ਸਭ ਦੇ ਪੁੜੇ ਕੁੱਟੇ। ਉਹ ਕਹਿੰਦੇ ਗੱਲ ਤਾਂ ਦੱਸ ਦੇ, ਗੱਲ ਕੀ ਹੋ ਗਈ? ਕਹਿੰਦਾ ਗੱਲ ਕੀ ਹੋਣੀ ਆ, ਕੰਜਰ ਦਿਓ ਪਾਰਟੀ ਤਾਂ ਰਿਟਾਇਰਮੈਂਟ ਦੀ ਆ।
ਆਪਾਂ ਅਕਸਰ ਹੀ ਦੇਖਿਆ ਵੀ ਜੇ ਕੋਈ ਸਾਕ ਸੰਬੰਧੀ, ਕੋਈ ਰਿਸ਼ਤੇਦਾਰ, ਕੋਈ ਦੋਸਤ ਮਿੱਤਰ ਆ ਜੇ ਤਾਂ ਆਪਾਂ ਚਾਹ ਨਾਲ ਉਹਨਾਂ ਨੂੰ ਕੁਝ ਖਾਣ ਨੂੰ ਧਰ ਦਿੰਦੇ ਹਾਂ। ਕਈ ਤਾਂ ਪਤੰਦਰ ਇਹੋ ਜਿਹੇ ਹੁੰਦੇ ਆ ਵੀ ਜਿੰਨਾ ਚਿਰ ਪਲੇਟ ਜਮ੍ਹਾਂ ਖਾਲੀ ਨਹੀਂ ਹੁੰਦੀ ਓਨਾ ਚਿਰ ਖਾਣੋਂ ਨਹੀਂ ਹਟਦੇ। ਆਈਂ ਇੱਕ ਵਾਰ ਕਿਸੇ ਬੰਦੇ ਦੇ ਰਿਸ਼ਤੇਦਾਰ ਆ ਗਏ ਤਾਂ ਉਹਨੇ ਗੁਲਾਬ ਜਾਮਣਾ ਲਿਆ ਕੇ ਉਹਨਾਂ ਦੇ ਮੂਹਰੇ ਧਰਤੀਆਂ ਪਲੇਟ ਭਰ ਕੇ, ਉਹ ਖਾਣ ਲੱਗ ਗਏ। ਉਹ ਬੰਦੇ ਨੇ ਜਦੋਂ ਦੇਖਿਆ ਵੀ ਇਹ ਤਾਂ ਹਟਦੇ ਹੀ ਨਹੀਂ, ਚਲੋ ਉਹਨੇ ਬੇਸ਼ਰਮੀ ਜਿਹੀ ਦੇਣ ਦੇ ਮਾਰੇ ਨੇ ਪਲੇਟ ਚੱਕ ਕੇ ਬੰਦੇ ਦੇ ਮੂਹਰੇ ਕਰਤੀ, ਕਹਿੰਦਾ ਲਓ ਜੀ ਹੋਰ ਲੈ ਲਓ। ਉਹ ਕਹਿੰਦਾ ਨਾ ਨਾ, ਮੈਂ ਤਾਂ ਪਹਿਲਾਂ ਹੀ ਚਾਰ ਖਾ ਲਈਆਂ। ਉਹ ਬੰਦਾ ਕਹਿੰਦਾ ਚਾਰ ਨਹੀਂ ਖਾਧੀਆਂ ਜੀ, ਨੌ ਖਾਧੀਆਂ ਨੇ, ਚਲੋ ਕੋਈ ਨਾ, ਕਿਹੜਾ ਆਪਾਂ ਗਿਣਦੇ ਹਾਂ। ਅੱਜ ਸਵੇਰੇ ਸਵੇਰੇ ਮੈਨੂੰ ਪਤਨੀ ਦਾ ਫੋਨ ਆਇਆ, ਰੋ ਰਹੀ ਸੀ, ਕਹਿੰਦੀ ਜੀ ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਨਾਲ ਝਗੜਾ ਕੀਤਾ, ਮੈਂ ਤੁਹਾਡੇ ਨਾਲ ਅੱਗੇ ਤੋਂ ਕਦੇ ਝਗੜਾ ਨਹੀਂ ਕਰੂੰ, ਤੁਹਾਡੀਆਂ ਸਾਰੀਆਂ ਗੱਲਾਂ ਮੰਨੂ। ਪਤਾ ਨਹੀਂ ਕਿਹਦੀ ਪਤਨੀ ਸੀ, ਰੋਂਗ ਨੰਬਰ ਸੀ, ਪਰ ਸੁਣ ਕੇ ਮਨ ਨੂੰ ਸਕੂਨ ਬਹੁਤ ਆਇਆ। ਇੱਕ ਵਾਰ ਕੁੜੀ ਵਾਲੇ ਮੁੰਡਾ ਦੇਖਣ ਚਲੇ ਗਏ ਤਾਂ ਮੁੰਡੇ ਵਾਲਿਆਂ ਦੇ ਘਰੇ ਜਾ ਕੇ ਕੁੜੀ ਵਾਲੇ ਕਹਿੰਦੇ ਸਾਨੂੰ ਇਹੋ ਜਿਹਾ ਮੁੰਡਾ ਚਾਹੀਦਾ ਜੀ ਜਿਹੜਾ ਕੁਝ ਖਾਂਦਾ ਪੀਂਦਾ ਨਾ ਹੋਵੇ। ਤਾਂ ਮੁੰਡੇ ਵਾਲੇ ਕਹਿੰਦੇ ਨਾ ਜੀ ਨਾ, ਇਹੋ ਜਿਹਾ ਮੁੰਡਾ ਸਾਡੇ ਕੋਲੋਂ ਨਹੀਂ ਤੁਹਾਨੂੰ ਮਿਲਣਾ। ਉਹ ਕਹਿੰਦੇ ਭਾਈ ਫੇਰ ਹੋਰ ਕਿੱਥੋਂ ਮਿਲੂ? ਕਹਿੰਦੇ ਜੀ ਇਹੋ ਜਿਹਾ ਮੁੰਡਾ ਤਾਂ ਫਿਰ ਪੀ ਜੀ ਆਈ ਚੋਂ ਹੀ ਮਿਲੂ। ਕਹਿੰਦੇ ਜਿਹੜੀਆਂ ਔਰਤਾਂ ਹੁੰਦੀਆਂ ਇਹ ਸਿਰਫ ਤਿੰਨ ਜਾਣਿਆਂ ਦੀ ਗੱਲ ਮੰਨਦੀਆਂ ਨੇ, ਪਹਿਲਾ ਫੋਟੋਗ੍ਰਾਫਰ, ਦੂਜਾ ਦਰਜੀ ਤੇ ਤੀਜੀ ਬਿਊਟੀ ਪਾਰਲਰ ਵਾਲੀ। ਚੌਥਾ ਤਾਂ ਦੁਨੀਆ 'ਚ ਕੋਈ ਜੰਮਿਆ ਨਹੀਂ ਜਿਹੜਾ ਇਹਨਾਂ ਨੂੰ ਆਪਦੀ ਗੱਲ ਮਨਾ ਸਕੇ। ਇੱਕ ਕਲਾਸ 'ਚ ਦੋ ਸਕੇ ਭਰਾ ਪੜ੍ਹਦੇ ਸੀ ਤਾਂ ਮਾਸਟਰ ਕਲਾਸ 'ਚ ਕਹਿੰਦਾ ਐਂ ਕਰੋ ਵੀ my father ਦਾ ਐਸੇ ਲਿਖ ਕੇ ਦਿਖਾਓ। ਉਹਨਾਂ ਨੇ my father ਦਾ ਐਸੇ ਲਿਖ ਕੇ ਜਦੋਂ ਮਾਸਟਰ ਦੇ ਮੂਹਰੇ ਧਰਿਆ ਤਾਂ ਮਾਸਟਰ ਉਹਨਾਂ ਦੇ ਮੂੰਹ ਕੰਨੀ ਦੇਖ ਕੇ ਕਹਿੰਦਾ ਉਹ ਤੁਸੀਂ ਸਕੇ ਭਰਾ ਨਹੀਂ? ਕਹਿੰਦੇ ਹਾਂਜੀ ਅਸੀਂ ਸਕੇ ਭਰਾ। ਕਹਿੰਦਾ ਫਿਰ ਤੁਸੀਂ ਪਿਓ ਦਾ ਨਾਂ ਅੱਡ ਅੱਡ ਲਿਖਿਆ। ਕਹਿੰਦਾ ਮਾਸਟਰ ਜੀ ਅਸੀਂ ਤਾਂ ਅੱਡ ਅੱਡ ਲਿਖਿਆ ਵੀ ਤੁਸੀਂ ਐਂ ਨਾ ਕਹਿ ਦੋ ਵੀ ਇੱਕ ਦੂਜੇ ਤੋਂ ਨਕਲ ਮਾਰੀ ਆ। ਇੱਕ ਵਾਰ ਬੱਸ 'ਚ ਬੜੀ ਭੀੜ, ਇੱਕ ਬੰਦਾ ਬੱਸ ਦੀ ਸੀਟ ਤੇ ਬੈਠਾ ਤੇ ਇੱਕ ਔਰਤ ਕੋਲੇ ਖੜੀ। ਤਾਂ ਉਹ ਬੰਦਾ ਔਰਤ ਕੰਨੀ ਦੇਖ ਕੇ ਕਹਿੰਦਾ ਕਹਿੰਦਾ ਜੀ ਮੈਂ ਤੁਹਾਨੂੰ ਸੀਟ ਤਾਂ ਛੱਡ ਦਿੰਦਾ ਪਰ ਮੈਂ ਇੱਕ ਗੱਲ ਕਰਕੇ ਨਹੀਂ ਸੀਟ ਛੱਡਦਾ। ਉਹ ਕਹਿੰਦੀ ਕੀ ਗੱਲ ਆ? ਕਹਿੰਦਾ ਮੈਂ ਐਂ ਸੋਚਦਾ ਵੀ ਜੇ ਮੈਂ ਤੁਹਾਨੂੰ ਸੀਟ ਛੱਡਤੀ ਤਾਂ ਕਿਤੇ ਤੁਹਾਡੇ ਮਨ 'ਚ ਇਹ ਨਾ ਜਾਵੇ ਵੀ ਇਹ ਬੰਦਾ ਮੇਰੇ ਬਾਰੇ ਗਲਤ ਸੋਚਦਾ। ਉਹ ਜਨਾਨੀ ਕਹਿੰਦੀ ਨਾ ਨਾ ਮੇਰੇ ਮਨ 'ਚ ਨਹੀਂ ਇਹੋ ਜਿਹਾ ਕੁਝ ਜਾਂਦਾ। ਉਹ ਕਹਿੰਦਾ ਤਾਂ ਹੀ ਤਾਂ ਮੈਂ ਛੱਡਦਾ ਨਹੀਂ। ਕਹਿੰਦੇ ਸ਼ਰਾਬੀਆਂ ਨੂੰ ਵੀ ਦਾਰੂ ਪੀਣ ਦਾ ਬਹਾਨਾ ਹੀ ਚਾਹੀਦਾ। ਇੱਕ ਵਾਰ ਇੱਕ ਸ਼ਰਾਬੀ ਨੇ ਆਪਦੀ ਜੇਬ 'ਚੋਂ ਸਿੱਕਾ ਕੱਢਿਆ, ਕਹਿੰਦਾ ਲੈ ਰੱਬਾ ਅੱਜ ਤੂੰ ਫੈਸਲਾ ਕਰਨਾ ਵੀ ਮੈਂ ਦਾਰੂ ਪੀਵਾਂ ਕਿ ਨਾ ਪੀਵਾਂ, ਸਿੱਧੀ ਗੱਲ ਹੈ। ਕਹਿੰਦਾ ਮੈਂ ਸਿੱਕਾ ਤਹਾਂ ਨੂੰ ਸਿੱਟੂੰ, ਜੇ ਤਾਂ ਆ ਗਿਆ ਹੈੱਡ ਫੇਰ ਤਾਂ ਮੈਂ ਰੰਮ ਪੀਊਂ, ਜੇ ਆ ਗਈ ਟੇਲ ਫਿਰ ਮੈਂ ਵਿਸਕੀ ਪੀਊਂ। ਜੇ ਸਿੱਕਾ ਖੜਾ ਹੋ ਗਿਆ ਫਿਰ ਮੈਂ ਬੀਅਰ ਪੀਊਂ। ਜੇ ਸਿੱਕਾ ਹਵਾ 'ਚ ਰਹਿ ਗਿਆ ਫੇਰ ਗੁੱਸਾ ਨਾ ਕਰੀਂ, ਫੇਰ ਤਾਂ ਮੈਂ ਦਾਰੂ ਪੀਊਂ ਹੀ ਪੀਊਂ। ਜਨਾਨੀਆਂ 'ਚ ਇੱਕ ਗੱਲ ਦੇਖਣ ਨੂੰ ਮਿਲਦੀ ਆ ਵੀ ਜਨਾਨੀ ਚਾਹੇ ਸੱਤਰ ਸਾਲ ਦੀ ਹੋ ਜੇ, ਚਾਹੇ ਪੈਂਹਠ ਸਾਲ ਦੀ ਹੋ ਜੇ, ਬਸ ਐਂ ਸਮਝਦੀ ਆ ਮੈਂ ਤਾਂ ਹਜੇ ਕੁੜੀ ਆ। ਇੱਕ ਵਾਰ ਐਂ ਇੱਕ ਬੁੱਢੀ ਬੱਸ 'ਚ ਸਫ਼ਰ ਕਰੀ ਜਾਵੇ, ਨਾਲ ਇੱਕ ਬੁੱਢਾ ਬੰਦਾ ਬੈਠਾ, ਤਾਂ ਉਹ ਬੁੱਢੀ ਬੁੱਢੇ ਨੂੰ ਕਹਿੰਦੀ, ਅੰਕਲ ਜੀ ਤੁਸੀਂ ਕਿੱਥੇ ਜਾਣਾ? ਬੁੱਢੇ ਨੂੰ ਬੜਾ ਗੁੱਸਾ ਆਇਆ ਵੀ ਮੈਥੋਂ ਦੇਖਣ ਨੂੰ ਵੱਡੀ ਲੱਗਦੀ ਹੈ ਤੇ ਮੈਨੂੰ ਅੰਕਲ ਹੀ ਦੱਸਦੀ ਆ। ਬੁੱਢਾ ਬੋਲਿਆ ਨਾ। ਚਲੋ ਬੁੱਢੀ ਫੇਰ ਥੋੜੇ ਟਾਈਮ ਬਾਅਦ ਪੁੱਛਦੀ ਆ, ਕਹਿੰਦੀ ਅੰਕਲ ਜੀ ਤੁਸੀਂ ਕਿੱਥੇ ਜਾਣਾ? ਬੁੱਢੇ ਨੂੰ ਆਇਆ ਗੁੱਸਾ। ਬੁੱਢਾ ਕਹਿੰਦਾ, ਪੁੱਤ ਤੂੰ ਆਪ ਹੀ ਸੋਚ ਵੀ ਤੇਰੇ ਵਰਗੀ ਜਵਾਨ ਧੀ ਘਰੇ ਹੋਵੇ, ਬੰਦਾ ਹੋਰ ਕਿੱਥੇ ਜਾ ਸਕਦਾ, ਤੇਰੇ ਵਾਸਤੇ ਮੁੰਡਾ ਦੇਖਣ ਚੱਲਿਆ। ਆਹ ਫੇਸਬੁੱਕ ਨੇ, ਇੰਸਟਾਗ੍ਰਾਮ ਨੇ, ਟਿਕਟੌਕ ਨੇ ਬੜੇ ਲੋਕ ਕਮਲੇ ਕੀਤੇ ਨੇ। ਇੱਕ ਬੰਦਾ ਇੱਕ ਪੰਡਤ ਕੋਲੇ ਵਗ ਗਿਆ, ਕਹਿੰਦਾ ਪੰਡਤ ਜੀ ਹਵਨ ਕਰਾਉਣਾ ਸੀ। ਪੰਡਤ ਕਹਿੰਦਾ ਹਾਂਜੀ ਦੱਸੋ ਕਾਹਦੇ ਵਾਸਤੇ ਹਵਨ ਕਰਾਉਣਾ? ਬੰਦਾ ਕਹਿੰਦਾ ਜੀ ਮੇਰੀ ਕੁੜੀ ਬਹੁਤ ਪਰੇਸ਼ਾਨ ਰਹਿੰਦੀ ਹੈ। ਪੰਡਤ ਕਹਿੰਦਾ ਕੀ ਗੱਲ ਹੋ ਗਈ, ਵਿਆਹ ਵੂ ਨਹੀਂ ਹੁੰਦਾ, ਰਿਸ਼ਤਾ ਰੁਸ਼ਤਾ ਨਹੀਂ ਆਉਂਦਾ? ਕਹਿੰਦਾ ਨਹੀਂ ਪੰਡਤ ਜੀ ਉਹ ਗੱਲ ਨਹੀਂ। ਪੰਡਤ ਕਹਿੰਦਾ ਫਿਰ ਕੀ ਗੱਲ ਆ? ਕਹਿੰਦਾ ਪੰਡਤ ਜੀ ਜਦੋਂ ਮੇਰੀ ਨਾ ਕੁੜੀ ਫੇਸਬੁੱਕ ਤੇ ਫੋਟੋ ਪਾਉਂਦੀ ਆ ਉਦੋਂ ਲਾਈਕ ਘੱਟ ਆਉਂਦੇ ਨੇ। ਇੱਕ ਮੁੰਡੇ ਨੇ ਇੱਕ ਲਾਲਾ ਜੀ ਨੂੰ ਫੋਨ ਲਾ ਲਿਆ, ਕਹਿੰਦਾ ਲਾਲਾ ਜੀ। ਲਾਲਾ ਕਹਿੰਦਾ ਹਾਂਜੀ ਦੱਸੋ। ਕਹਿੰਦਾ ਫਰਿੱਜ ਹੈਗੀ ਆ? ਲਾਲਾ ਕਹਿੰਦਾ ਹਾਂ ਹੈਗੀ ਆ। ਕਹਿੰਦਾ ਜੀ ਚੱਲਦੀ ਆ? ਕਹਿੰਦਾ ਹਾਂ ਚੱਲਦੀ ਆ। ਕਹਿੰਦਾ ਫਿਰ ਫੜੋ ਇਹਨੂੰ, ਨਹੀਂ ਇਹ ਭਾਜੂ। ਇੰਨਾ ਕਹਿ ਕੇ ਫੋਨ ਕੱਟਤਾ। ਲਾਲੇ ਨੂੰ ਬਹੁਤ ਗੁੱਸਾ ਆਇਆ ਵੀ ਸਾਲੇ ਸਾਡੇ ਨਾਲ ਹੀ ਮਸ਼ਕਰੀਆਂ ਕਰੀ ਜਾਂਦੇ ਨੇ। ਥੋੜੇ ਟਾਈਮ ਬਾਅਦ ਫੇਰ ਉਹ ਮੁੰਡੇ ਦਾ ਫੋਨ ਆ ਗਿਆ। ਮੁੰਡਾ ਲਾਲੇ ਨੂੰ ਫੋਨ ਕਰਕੇ ਕਹਿੰਦਾ ਲਾਲਾ ਜੀ ਫਰਿੱਜ ਹੈਗੀ ਆ? ਲਾਲਾ ਮੂਹਰੋਂ ਗੁੱਸੇ 'ਚ ਕਹਿੰਦਾ ਹੈ ਨਹੀਂ ਓਏ। ਕਹਿੰਦਾ ਫਿਰ ਸਾਲਿਆ ਤੈਨੂੰ ਕਿਹਾ ਤਾਂ ਸੀ ਵੀ ਫੜ ਕੇ ਰੱਖੀ, ਨਹੀਂ ਇਹ ਭਾਜੂ। ਪਹਿਲਾਂ ਵਾਲੇ ਤੇ ਹੁਣ ਵਾਲੇ ਲੋਕਾਂ ਦਾ ਬਹੁਤ ਫਰਕ ਪੈ ਗਿਆ, ਕਿਉਂਕਿ ਪਹਿਲਾਂ ਜਿਹੜੇ ਲੋਕ ਸੀ ਉਹ ਉੱਥੇ ਸੌਣਾ ਪਸੰਦ ਕਰਦੇ ਸੀ ਜਿੱਥੇ ਉਹਨਾਂ ਨੂੰ ਤਾਰੇ ਤੇ ਚੰਦ ਦਿਖੇ, ਜਾਣੀ ਅਸਮਾਨ ਦਿਖੇ। ਪਰ ਜਿਹੜੇ ਹੁਣ ਵਾਲੇ ਲੋਕ ਨੇ ਉਹ ਉੱਥੇ ਸੌਣਾ ਪਸੰਦ ਕਰਦੇ ਆ ਜਿੱਥੇ ਚਾਰਜ ਲੱਗਦਾ ਹੋਵੇ। ਕਹਿੰਦੇ ਜਦੋਂ ਪਤਨੀ ਪੋਚਾ ਲਾ ਰਹੀ ਹੋਵੇ ਤਾਂ ਗਿੱਲੇ ਪੋਚੇ ਉੱਤੋਂ ਦੀ ਪਤੀ ਐਂ ਲੰਘਦਾ ਜਿਵੇਂ ਬਰੂਦੀ ਸੁਰੰਗ ਵਿੱਚ ਦੀ ਲੰਘਦਾ ਹੋਵੇ। ਐਂ ਕੀ ਹੋਇਆ, ਇੱਕ ਵਾਰ ਇੱਕ ਜਨਾਨੀ ਪੋਚਾ ਲਾ ਰਹੀ ਸੀ ਤਾਂ ਉਹਦੇ ਘਰ ਵਾਲਾ ਜਿਹੜਾ ਸੀ ਉਹ ਗਿੱਲੇ ਪੋਚੇ ਤੋਂ ਲੰਘਿਆ ਆ। ਤਾਂ ਉਹ ਜਨਾਨੀ ਨੇ ਗੁੱਸੇ ਹੋ ਕੇ ਆਪਣਾ ਪਿਸਟਲ ਕੱਢਿਆ, ਪਿਸਟਲ ਕੱਢ ਕੇ ਬੰਦੇ ਦੇ ਗੋਲੀ ਮਾਰਤੀ, ਬੰਦਾ ਮਰ ਗਿਆ। ਪੁਲਿਸ ਆ ਗਈ। ਪੁਲਿਸ ਆ ਗਈ ਤਾਂ ਪੁਲਿਸ ਦੇਖਣ ਲੱਗੀ ਵੀ ਕੀ ਗੱਲ ਹੋ ਗਈ ਮੌਕੇ ਤੇ। ਤਾਂ ਜਿਹੜਾ ਉੱਥੇ ਇੰਸਪੈਕਟਰ ਆਇਆ ਸੀ ਉਹਦੇ ਵੱਡੇ ਸਾਹਿਬ ਦਾ ਫੋਨ ਆ ਗਿਆ। ਉਹ ਕਹਿੰਦਾ ਹਾਂ ਵੀ ਕੀ ਗੱਲ ਹੋ ਗਈ, ਦੱਸੋ ਕੀ ਵਾਰਦਾਤ ਹੋਈ ਆ? ਉਹ ਕਹਿੰਦਾ ਜੀ ਅਸਲ ਵਿੱਚ ਨਾ ਜਨਾਨੀ ਪੋਚਾ ਲਾ ਰਹੀ ਸੀ, ਉਹਦੇ ਘਰ ਵਾਲਾ ਗਿੱਲੇ ਪੋਚੇ ਦੀ ਲੰਘ ਗਿਆ ਤੇ ਉਹਨੇ ਗੋਲੀ ਮਾਰਤੀ ਜੀ। ਕਹਿੰਦਾ ਫਿਰ ਫੜੋ ਉਹ ਜਨਾਨੀ ਨੂੰ, ਤੁਸੀਂ ਖੜੇ ਕੀ ਕਰਦੇ ਹੋ? ਕਹਿੰਦਾ ਬਸ ਜੀ ਆਹ ਪੋਚਾ ਸੁੱਕ ਲੈਣ ਦਿਓ, ਫੜ ਲੈਂਦੇ ਆ।
ਇੱਕ ਸੌਣ ਲੱਗੇ ਬੰਦੇ ਨੇ ਸੋਚਿਆ ਵੀ ਯਾਰ, ਮੈਂ ਤਾਂ ਅੱਜ ਇੱਕ ਕੰਮ ਕਰਨਾ ਸੀ। ਉਹ ਰਾਤ ਨੂੰ ਦੋ ਵਜੇ ਤੱਕ ਸੋਚਦਾ ਰਿਹਾ, ਤਾਂ ਦੋ ਵਜੇ ਉਹਦੇ ਦਿਮਾਗ 'ਚ ਆਇਆ ਵੀ ਮੈਂ ਤਾਂ ਅੱਜ ਜਲਦੀ ਸੌਣਾ ਸੀ। ਸੋ ਦੋਸਤੋ, ਇਹਨਾਂ ਚੁਟਕਲਿਆਂ 'ਚੋਂ ਕੁਝ ਚੁਟਕਲੇ ਜੀ ਚਿਮਨ ਸਿੰਘ ਨੇ ਭੇਜੇ ਸੀ, ਜਿਹੜੇ ਸਾਊਦੀ ਅਰਬ 'ਚ ਰਹਿੰਦੇ ਨੇ ਤੇ ਜਿਨ੍ਹਾਂ ਦਾ ਪਿੰਡ ਹੈ ਚੱਕ ਕਮਾਲ ਖਾਂ। ਜੇ ਤੁਹਾਡੇ ਕੋਲ ਵੀ ਕੋਈ ਫਨੀ ਚੁਟਕਲਾ ਤਾਂ ਇਸ WhatsApp number ਤੇ ਤੁਸੀਂ ਸੈਂਡ ਕਰ ਦਿਓ। ਜੇ ਵੀਡੀਓ ਚੰਗੀ ਲੱਗਦੀ ਹੈ ਜਿਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਸਾਰੇ ਦੋਸਤਾਂ ਨੂੰ ਸਲੂਟ ਹੈ ਜੀ।